Daljit Singh ji, ਜੋ ਇਸ ਵਕਤ ਬਿਆਨ ਸਾਹਮਣੇ ਆਇਆ Diljit Dosanjh ਦਾ, ਉਸ ਨੂੰ ਕਿਵੇਂ ਦੇਖਦੇ ਹੋ ਕਿ ਜਿਵੇਂ ਭਾਰਤ ਦੇ ਵਿਚਕਾਰ ਕਾਫੀ ਵੱਡਾ ਵਿਰੋਧ ਹੋ ਰਿਹਾ ਸੀ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਕ੍ਰਿਕਟ ਮੈਚ ਨਾ ਹੋਵੇ, ਜੋ ਕ੍ਰਿਕਟ ਨੂੰ ਕਾਫੀ ਪਸੰਦ ਕਰਦੇ ਨੇ ਉਹਨਾਂ ਵੱਲੋਂ ਵੀ ਕਿਹਾ ਗਿਆ ਸੀਗਾ, ਵਿਰੋਧ ਕੀਤਾ ਗਿਆ ਸੀਗਾ ਕਿ ਇਹ ਨਹੀਂ ਹੋਣਾ ਚਾਹੀਦਾ। ਲੋਕਾਂ ਦੇ ਇੰਨੇ ਵਿਰੋਧ ਦੇ ਬਾਵਜੂਦ ਵੀ B C C I ਦੇ ਵੱਲੋਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਕ੍ਰਿਕਟ ਮੈਚ ਖਿਡਾਏ ਗਏ, ਜਿਸ ਤੋਂ ਬਾਅਦ ਇੱਕ ਪਾਕਿਸਤਾਨ ਦਾ ਪਲੇਅਰ ਹੈ ਹਾਰਿਸ ਰਊਫ, ਉਸ ਦੇ ਵੱਲੋਂ ਕੁਝ ਅਜਿਹੇ ਇਸ਼ਾਰੇ ਵੀ ਕੀਤੇ ਗਏ ਛੇ ਜ਼ੀਰੋ ਦੇ ਕਿ ਅਸੀਂ ਭਾਰਤ ਦੇ ਛੇ ਅਸੀਂ ਜਹਾਜ਼ ਗਿਰਾਏ ਨੇ। ਉਸਨੇ ਭਾਰਤ ਦੇ ਦਰਸ਼ਕਾਂ ਦੇ ਅੱਗੇ ਇਹ ਅਜਿਹੇ ਇਸ਼ਾਰੇ ਕੀਤੇ ਨੇ। ਕਿਵੇਂ ਦੇਖਦੇ ਹੋ ਉਸਦੇ ਇਸ਼ਾਰਿਆਂ ਨੂੰ, ਭਾਰਤ ਅਤੇ ਪਾਕਿਸਤਾਨ ਵਿਚਕਾਰ ਭਾਰਤ ਸਰਕਾਰ ਦੇ ਮੈਚ ਕਰਾਉਣ ਦੀ ਸਹਿਮਤੀ ਨੂੰ ਅਤੇ Diljit Dosanjh ਦੇ ਇਸ ਬਿਆਨ ਨੂੰ, ਉਹਨਾਂ ਦੀ ਫਿਲਮ ਨਾ ਚੱਲਣ ਦੇਣ ਨੂੰ ਲੈ ਕੇ? ਜੀ।
ਜੀ, ਇਹ ਬੇਗਾਨਾਪਨ ਹੈ ਨਾ ਜਿਹੜਾ ਪੰਜਾਬ ਦੇ ਨਾਲ, ਉਹ ਅੱਜ ਦਾ ਨਹੀਂ ਚੱਲ ਰਿਹਾ। ਸਮੇਂ-ਸਮੇਂ ਦੇ ਉੱਤੇ ਸੈਂਟਰ ਵੱਲੋਂ ਬੇਗਾਨਗੀ ਪੰਜਾਬ ਦੇ ਨਾਲ ਦਿਖਾਈ ਜਾਂਦੀ ਰਹੀ ਹੈ। ਹੁਣ ਇੱਥੇ ਗੱਲ ਆ ਜਾਂਦੀ ਸੈਂਟਰ ਦੇ ਮਫਾਦ ਦੀ। ਇਹ ਇੰਟਰਨੈਸ਼ਨਲ ਕ੍ਰਿਕਟ ਮੈਚ ਜਿਹੜੇ ਹੁੰਦੇ ਨੇ, ਉਹਦੇ ਵਿੱਚ ਸੈਂਟਰ ਦਾ ਮਫਾਦ ਹੁੰਦਾ ਹੈ, ਕਿਉਂਕਿ ਕ੍ਰਿਕਟ ਇੱਕ ਐਸੀ ਗੇਮ ਹੈ ਜਿਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਜਿਹੜਾ ਹੈਗਾ ਉਹ ਕਮਾਇਆ ਜਾਂਦਾ, ਲਗਾਇਆ ਜਾਂਦਾ, ਬੜੇ ਤਰੀਕਿਆਂ ਦੇ ਨਾਲ ਪੈਸਾ ਜਿਹੜਾ ਇਹਦੇ ਵਿੱਚ ਘੁੰਮਦਾ, ਕਰੋੜਾਂ ਅਰਬਾਂ ਦੀ ਗੇਮ ਹੈ ਇਹ। ਸੋ ਜਦੋਂ ਤਾਂ ਇਹ ਗੇਮ ਆ ਜਾਂਦੀ ਹੈ, ਉਦੋਂ ਭਾਰਤ ਪਾਕਿਸਤਾਨ ਦੇ ਸਬੰਧ ਵੀ ਠੀਕ ਹੋ ਜਾਂਦੇ ਆ, ਤੇ ਜਦੋਂ ਕੋਈ ਪੰਜਾਬੀ ਫਿਲਮ ਵਾਲਾ ਜਿਹੜਾ ਹੈਗਾ, ਜਿਵੇਂ ਖਾਸ ਤੌਰ ਤੇ Diljit Dosanjh ਦੀ ਗੱਲ ਕਰ ਲਈਏ, ਅਮਰਿੰਦਰ ਗਿੱਲ ਹੋਰਾਂ ਦੀ ਵੀ ਇੱਕ ਫਿਲਮ ਜਿਹੜੀ ਹੈ ਚੱਲ ਮੇਰਾ ਪੁੱਤ ਚਾਰ ਜਿਹੜੀ ਆਈ ਸੀ, ਉਹ ਵੀ ਨਹੀਂ ਪੰਜਾਬ 'ਚ ਲੱਗ ਸਕੀ। ਸੋ ਮਤਲਬ Diljit Dosanjh ਦਾ ਵਿਰੋਧ ਉਹ ਸਾਰੇ ਰਾਸ਼ਟਰਵਾਦੀਆਂ ਨੇ ਰਲ ਕੇ ਕੀਤਾ। ਉਹ ਕ੍ਰਿਕਟ ਫੈਨਸ ਵੀ ਹੋਣਗੇ ਮੈਨੂੰ ਲੱਗਦਾ ਹੈ, ਕਿਉਂਕਿ ਆਲਮੋਸਟ ਭਾਰਤ ਦੇ ਲੋਕ ਕ੍ਰਿਕਟ ਦੇ ਫੈਨ ਹੈਗੇ ਨੇ। ਸੋ ਉਹ ਸਾਰੇ ਕ੍ਰਿਕਟ ਵਾਲਿਆਂ ਨੇ ਵੀ ਵਿਰੋਧ ਕੀਤਾ ਹੋਣਾ ਹੈ। ਬਾਲੀਵੁੱਡ ਦੇ ਬੜੇ ਬੜੇ ਵੱਡੇ ਅਨੁਪਮ ਖੇਰ ਵਰਗੇ ਆ ਗਏ ਵੀ ਲਓ ਜੀ, ਇਹ ਫਿਲਮ ਤਾਂ ਲੱਗਣੀ ਨਹੀਂ ਚਾਹੀਦੀ, ਇਹਦੇ ਵਿੱਚ ਤਾਂ ਪਾਕਿਸਤਾਨੀ ਕਲਾਕਾਰ ਨੇ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਕ੍ਰਿਕਟ ਮੈਚ ਹੋਇਆ, ਉਹਦੇ ਵਿੱਚ ਗਿਆਰਾਂ ਦੇ ਗਿਆਰਾਂ ਖਿਡਾਰੀ ਜਿਹੜੇ ਆ ਉਹ ਪਾਕਿਸਤਾਨ ਨਹੀਂ, ਉਹ ਕਿੱਥੋਂ ਬਿਲੋਂਗ ਕਰਦੇ ਸੀ? ਉਹ ਉਹ ਜੰਮੂ ਕਸ਼ਮੀਰ ਦੇ ਸੀ ਜਾਂ ਲੇਹ ਲਦਾਖ ਤੋਂ ਲਿਆਂਦੇ ਸੀ ਪਾਕਿਸਤਾਨ ਵਾਲਿਆਂ ਨੇ? ਉਹ ਪਾਕਿਸਤਾਨ ਦੇ ਜੰਮੇ ਨਹੀਂ ਸੀ ਜਾਂ ਉਹ ਪਾਕਿਸਤਾਨ ਦੀ ਧਰਤੀ ਨੂੰ ਬਿਲੋਂਗ, ਆਪਣੇ ਧਰਤੀ ਨੂੰ ਪਿਆਰ ਨਹੀਂ ਸੀ ਕਰਦੇ ਜਿਨ੍ਹਾਂ ਦੇ ਨਾਲ ਤੁਸੀਂ ਮੈਚ ਜਿਹੜਾ ਖੇਡਿਆ? ਸੋ ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਲਈਏ ਵੀ ਜਿੱਥੇ ਤਾਂ ਗੱਲ ਪੰਜਾਬ ਦੀ, ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਹਜੇ ਤੱਕ ਬੰਦ ਪਿਆ ਜਿਸ ਦਿਨ ਦੀ ਲੜਾਈ ਹੋਈ ਹੈ, ਪਰ ਜਿਹੜੀ ਵਾਹਗਾ ਵਾਲੀ ਜਿਹੜੀ ਪਰੇਡ ਹੈ, ਉਹ ਡਰਾਮਾ ਜਿਹਾ ਜਿਹੜਾ ਉੱਥੇ ਚੱਲਦਾ ਹੁੰਦਾ ਇਹ ਲੱਤਾਂ ਚੱਕ ਚੱਕ ਕੇ ਮਾਰਨ ਵਾਲਾ, ਉਹ ਕੰਟੀਨਿਊਸਲੀ ਚਲਾ ਦਿੱਤਾ, ਥੋੜੇ ਦਿਨਾਂ ਬਾਅਦ ਹੀ ਉਹ ਬਹਾਲ ਕਰ ਦਿੱਤਾ, ਕਿਉਂਕਿ ਉਹ ਵੀ ਸੈਂਟਰ ਦਾ ਮਫਾਦ ਹੈਗਾ, ਉਹ ਉਹ ਵੀ ਸੈਂਟਰ ਦਾ ਮਫਾਦ ਹੈ। ਸੋ ਜਿੱਥੇ ਤਾਂ ਗੱਲ ਪੰਜਾਬ ਦੀ ਆਉਣੀ ਹੈ, ਉੱਥੇ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬੰਦ ਹੈ ਹਜੇ ਤੱਕ, ਫਿਲਮਾਂ ਵੀ ਨਹੀਂ ਲੱਗਣ ਦੇਣੀਆਂ ਆਪਾਂ, ਤੇ ਜਿੱਥੇ ਸਾਡੀ ਗੱਲ ਆਊਗੀ ਉੱਥੇ ਆਪਾਂ ਕਰਾਂਗੇ, ਜੋ ਤੁਸੀਂ ਕਰਨਾ ਕਰ ਲਓ, ਰੌਲਾ ਪਾਉਣਾ ਪਾਈ ਜਾਓ। ਸੋ ਇਹ ਇਸ ਵੇਲੇ ਦੀ ਗੱਲਬਾਤ ਹੈਗੀ ਹੈ। ਜਿਹੜੀ ਐਸੋਸੀਏਸ਼ਨ ਹੈ ਨਾ, ਜੇ ਇਹ ਕੀ ਕਿਹਾ ਜਾਵੇ, ਕਈ ਨਾ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ ਕਿ ਅਸੀਂ ਵਿਰੋਧ ਵੀ ਕਰਨਾ ਹੈ ਤੇ ਤਰੀਕੇ ਜੇ ਨਾਲ ਕਰ ਦਈਏ, ਕੋਈ ਗੁੱਸੇ ਨਾ ਹੋ ਜਾਏ। ਸੋ ਹੁਣ ਜਿਹੜੀ B C C I ਹੈ, ਉਹ ਉਹ ਕਿਤੇ ਸਰਕਾਰ ਤੋਂ ਵੱਖਰੀ ਹੋ ਕੇ ਚੱਲ ਰਹੀ ਹੈ? ਕੀ ਉਹ ਸਰਕਾਰ ਦੀ ਪਰਮਿਸ਼ਨ ਤੋਂ ਬਿਨਾਂ ਪਾਕਿਸਤਾਨ ਨਾਲ ਮੈਚ ਖੇਡ ਰਹੀ ਹੈ? ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਸਰਕਾਰਾਂ ਕੋਲੋਂ ਪੁੱਛ ਕੇ ਹਰ ਇੱਕ ਸਟੈਪ ਜਿਹੜਾ ਹੈਗਾ ਉਹ ਲਿਆ ਜਾਂਦਾ, ਤੇ ਇਹ ਵੀ ਇਸੇ ਤਰੀਕੇ ਨਾਲ ਕਿਹਾ ਗਿਆ। ਹੁਣ Diljit Dosanjh ਹੈ, ਉਹਨੂੰ ਹਰ ਵਾਰੀ ਆਪਣੇ ਆਪ ਨੂੰ ਭਾਰਤੀ ਜਿਹੜਾ ਹੈਗਾ ਉਹ ਦਿਖਾਉਣਾ ਪੈਂਦਾ, ਲੋਕਾਂ ਨੂੰ ਮਹਿਸੂਸ ਕਰਾਉਣਾ ਪੈਂਦਾ ਕਿ ਮੈਂ ਬੜਾ ਵੱਡਾ ਭਾਰਤੀ ਹਾਂ। ਉਹਨੂੰ ਤਿਰੰਗਾ ਝੰਡਾ ਲੈ ਕੇ ਜਿਹੜਾ ਹੈਗਾ ਉਹ ਘੁੰਮਣਾ ਪੈਂਦਾ ਸਟੇਜਾਂ ਦੇ ਉੱਤੇ। ਉਹ ਕੋਈ ਤਿਰੰਗਾ ਦੇਖ ਲਵੇ ਤੇ ਉਹਨੂੰ ਮਹਿਸੂਸ ਹੋਣ ਲੱਗਦਾ ਕਿ ਮੈਨੂੰ ਬੇਗਾਨਾ ਨਾ ਸਮਝ ਲੈਣ। ਸੋ ਇਹ ਬੇਗਾਨਗੀ ਦਾ ਜਿਹੜਾ ਅਹਿਸਾਸ ਹੈਗਾ ਉਹ ਪੰਜਾਬ ਦੇ ਕਲਾਕਾਰਾਂ ਨੂੰ ਕਰਵਾਇਆ ਗਿਆ। ਹੁਣ Diljit Dosanjh ਦੇ ਮਨ ਦੇ ਵਿੱਚ ਵੀ ਤਾਂ ਇਹੀ ਕੁਝ ਚੱਲਦਾ ਨਾ ਕਿ ਜਿਹੜੇ ਪੰਜਾਬ ਪ੍ਰਤੀ ਭੁਗਤੇ ਲੋਕ, ਭਾਵੇਂ sidhu ਮੂਸੇਵਾਲਾ, ਭਾਵੇਂ ਦੀਪ ਸਿੰਘ sidhu ਹੋਵੇ, ਸੋ ਉਹ ਕਿ ਕੀ ਉਹਨਾਂ ਦੇ ਨਾਲ ਬਣਿਆ, ਕਿਸ ਤਰੀਕੇ ਦੇ ਨਾਲ ਬਣਿਆ, ਤੇ ਉਹ ਆਪਣੇ ਆਪ ਨੂੰ ਸਹੀ ਸੇਫ, ਜੇ ਦੇਸ਼ ਭਗਤ ਬਣ ਕੇ ਹੀ ਮਤਲਬ ਕਿ ਉਹ ਸੇਫ ਹੁੰਦਾ ਤਾਂ ਉਹ ਫਿਰ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਕਰ ਲੈਂਦਾ, ਤਿਰੰਗਾ ਝੰਡਾ ਵੀ ਜਿਹੜਾ ਲਹਿਰਾ ਦਿੰਦਾ, ਤੇ ਜਾਂ ਫਿਰ ਸਟੇਜਾਂ ਦੇ ਉੱਤੋਂ ਆਪਣੇ ਆਪ ਨੂੰ ਪ੍ਰੂਫ ਕਰਦਾ ਫਿਰਦਾ ਕਿ ਮੈਂ ਬੜਾ ਵੱਡਾ ਭਾਰਤੀ ਹੈਗਾ। ਪਰ ਜਦੋਂ ਗੱਲ ਆਉਂਦੀ ਹੈ ਉਹਦੀਆਂ ਫਿਲਮਾਂ ਦੀ ਤਾਂ ਉਹ ਉਸੇ ਵੇਲੇ ਉਹ ਵੀ ਉਹ ਰੋਕ ਦਿੱਤੀਆਂ ਜਾਂਦੀਆਂ। ਉਦੋਂ ਨਹੀਂ ਵੇਖਿਆ ਜਾਂਦਾ ਕਿ ਉਹ ਵੱਡਾ ਭਗਤ ਹੈ, ਉਹ ਰਾਸ਼ਟਰਵਾਦੀ ਹੈ। ਉਹਦੀ ਉਹਦੀ ਫਿਲਮ ਭਾਵੇਂ ਜਸਵੰਤ ਸਿੰਘ ਖਾਲੜਾ ਦੇ ਉੱਤੇ ਵੀ ਹੋਵੇ, ਉਹ ਵੀ ਰੋਕ ਦਿੱਤੀ ਜਾਂਦੀ ਹੈ, ਚਮਕੀਲੇ ਵਾਲੀ ਜਾਰੀ ਕਰ ਦਿੱਤੀ ਜਾਂਦੀ ਕਿਉਂਕਿ ਉਹਦੇ ਵਿੱਚ ਗੰਦ ਪਾਇਆ ਸੀ। ਸੋ ਉਹ ਉਹਦਾ ਕੋਈ ਲੈਣ ਦੇਣ ਨਹੀਂ। ਜਿਹੜੀ ਖਾਲੜਾ ਸਾਹਿਬ ਦੇ ਫਿਲਮ ਹੈ ਉਹ ਵੀ ਰੋਕ ਦਿੱਤੀ ਗਈ, ਜਿਹੜੀ ਉਹਦੀ ਫਿਲਮ ਪਾਕਿਸਤਾਨੀ ਕਲਾਕਾਰਾਂ ਨੂੰ ਲੈ ਕੇ ਆ ਉਹ ਵੀ ਰੋਕ ਦਿੱਤੀ ਗਈ। ਤੇ ਜਿਹੜੀ ਆਪਣੇ ਮੁਫਾਦ ਹੈਗੇ ਆ, ਮਤਲਬ ਬਾਲੀਵੁੱਡ ਦੇ ਵੀ, ਜੇ ਬਾਲੀਵੁੱਡ ਦੇਖਿਆ ਜਾਵੇ, ਇੱਕ ਨਾ ਬਾਲੀਵੁੱਡ ਦੇ ਕਲਾਕਾਰ ਨੇ ਕਿਹਾ ਸੀ ਇਹ ਇਸ ਬਿਆਨ ਤੋਂ ਬਾਅਦ, ਜਦੋਂ ਇਧਰੋਂ ਦਿਲਜੀਤ ਵੱਲੋਂ ਬਿਆਨ ਆਇਆ ਨਾ ਕਿ ਲਓ ਜੀ ਇਹ ਤਾਂ ਪਹਿਲਗਾਮ ਘਟਨਾ ਤੋਂ ਪਹਿਲਾਂ ਸ਼ੂਟ ਹੋਈ ਹੋਈ ਫਿਲਮ ਹੈ, ਤੇ ਉਹ ਬਾਲੀਵੁੱਡ ਦਾ ਕਲਾਕਾਰ ਸੀ ਕੋਈ, ਮੈਂ ਉਹਦਾ ਨਾਮ ਵਿਸਰ ਗਿਆ, ਉਹ ਕਹਿੰਦਾ ਕਿ ਇਹ ਕੋਈ ਪਹਿਲਗਾਮ ਦੇ ਪਿੱਛੇ ਤੋਂ ਚੱਲੀ ਹੋਈ ਦੁਸ਼ਮਣੀ ਥੋੜ੍ਹੀ ਹੈ ਸਾਡੀ, ਇਹ ਤਾਂ ਸੰਤਾਲੀ ਤੋਂ ਚੱਲਦੀ ਆਉਂਦੀ ਪਈ ਹੈ। ਸੋ ਹੁਣ ਉਹਦਾ ਜਵਾਬ ਇਹ ਦੇਖ ਲਓ ਆਪਾਂ ਦੇ ਸਕਦੇ ਹਾਂ ਵੀ ਬਾਲੀਵੁੱਡ ਜਿਹੜਾ ਉਹਦੇ ਵਿੱਚ ਤਕਰੀਬਨ ਪਹਿਲਾਂ ਆਪਾਂ ਕਹੀਏ ਵੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਜਾਂ ਉਸ ਤੋਂ ਬਾਅਦ ਹੋਰ ਬੜੇ ਕਲਾਕਾਰ ਰਾਹਤ ਫਤਿਹ ਅਲੀ ਖਾਨ ਜਾਂ ਫਿਰ ਇੱਕ ਹੋਰ ਸੀ, ਮਤਲਬ ਕਿ ਬਹੁਤ ਜ਼ਿਆਦਾ ਜਿਹੜੇ ਕਲਾਕਾਰ ਨੇ ਪਾਕਿਸਤਾਨ ਦੇ ਉਹ ਹੁਣ ਤੱਕ ਸੰਤਾਲੀ ਤੋਂ ਬਾਅਦ ਹੀ ਫਿਲਮਾਂ ਬਣੀਆਂ ਨਾ, ਸੋ ਉਹਦੇ ਵਿੱਚ ਭਾਗ ਲੈਂਦੇ ਆਏ ਆ। ਉਹਨਾਂ ਨੇ ਆਪਣਾ ਮੁਫਾਦ ਦੇਖਿਆ ਕਿਉਂਕਿ ਬਾਲੀਵੁੱਡ ਵੀ ਸੈਂਟਰ ਦੇ ਨਾਲ ਰਲ ਕੇ ਚੱਲਦਾ ਹੈ। ਸੋ ਮਤਲਬ ਉਹਨਾਂ ਲਈ ਕੋਈ ਪ੍ਰੋਬਲਮ ਨਹੀਂ ਹੈ, ਭਾਵੇਂ ਸੰਤਾਲੀ ਤੋਂ ਦੁਸ਼ਮਣੀ ਹੈ, ਪਰ ਉਹਨਾਂ ਦੀਆਂ ਫਿਲਮਾਂ 'ਚ ਕੰਮ ਵੀ ਕਰ ਸਕਦੇ ਹੋ, ਉਹਨਾਂ ਦੇ ਨਾਲ ਮੈਚ ਵੀ ਖੇਡ ਸਕਦੇ ਹੋ, ਪਰ ਜਦੋਂ ਗੱਲ ਪੰਜਾਬ ਦੀ ਆਉਣੀ ਹੈ ਤੇ ਤੁਹਾਡੇ ਲਾਂਘੇ ਵੀ ਬੰਦ, ਤੁਹਾਡੀਆਂ ਫਿਲਮਾਂ ਵੀ ਜਿਹੜੀਆਂ ਨੇ ਉਹ ਬੰਦ। ਤੇ ਮੈਂ ਕਹਿਣਾ ਕਿ Diljit Dosanjh ਜਿਹੜਾ ਉਹ ਭਾਵੇਂ ਜਿੰਨੀ ਵਾਰੀ ਮਰਜ਼ੀ ਆਪਣੇ ਆਪ ਨੂੰ ਰਾਸ਼ਟਰਵਾਦੀ ਚੁੱਕ ਚੁੱਕ ਕੇ ਤਿਰੰਗਾ ਮਹਿਸੂਸ ਕਰਾਉਂਦਾ ਰਵੇ, ਪ੍ਰੂਫ ਕਰਦਾ ਰਵੇ, ਪਰ ਉਹਦੇ ਸਿਰ ਤੇ ਜਿਹੜੀ ਪੱਗ ਹੈ ਜਾਂ ਉਹ ਜਿਸ ਧਰਤੀ ਤੋਂ ਬਿਲੋਂਗ ਕਰਦਾ ਹੈ ਉਹ ਉਹਦੇ ਨਾਲ ਹਮੇਸ਼ਾ ਚੱਲਦੀ ਰਹਿਣੀ ਹੈ ਤੇ ਉਹਦਾ ਵਿਰੋਧ ਵੀ ਇਸੇ ਤਰ੍ਹਾਂ ਲਗਾਤਾਰ ਹੁੰਦਾ ਰਹਿਣਾ। ਜੀ
ਇੱਕ ਫੋਕਸ ਤੁਸੀਂ ਕੀਤਾ ਹੈ ਕਿ ਕੀ ਅਸਲ ਕਾਰਨ ਹੈ ਇਹ ਸਾਰੀ ਘਟਨਾ ਦੇ ਪਿੱਛੇ, ਕਿਵੇਂ ਕ੍ਰਿਕਟ ਮੈਚ ਹੋ ਜਾਂਦੇ ਨੇ ਪਰ ਦਿਲਜੀਤ ਦੀ ਫਿਲਮ 'ਤੇ ਰੋਕ ਲੱਗ ਜਾਂਦੀ ਹੈ। ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ। ਸੋ ਬੇਨਤੀ ਕਰ ਦਈਏ ਕਿ ਸਾਡਾ ਜੋ ਚੈਨਲ ਹੈਗਾ ਉਹਦੇ ਉੱਤੇ ਜਿੰਨੇ ਸਬਸਕ੍ਰਾਈਬਰ ਨੇ ਸਾਡੇ ਬਹੁਤ ਪਿਆਰੇ ਪਿਆਰੇ, ਸੋ ਤੁਸੀਂ ਸਬਸਕ੍ਰਾਈਬ ਤਾਂ ਕੀਤਾ ਹੋਇਆ ਪਰ ਨਾਲ ਬੈਲ ਆਈਕਨ ਨੂੰ ਜ਼ਰੂਰ ਦੱਬ ਦਿਆ ਕਰੋ। ਉਹਦੇ ਨਾਲ ਕੀ ਹੁੰਦਾ ਵੀ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਉਹ ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦਾ। ਅਦਰਵਾਈਜ਼ ਕੀ ਹੁੰਦਾ ਕਿ ਵੀਡੀਓਜ਼ ਪੈ ਜਾਂਦੀ ਹੈ, ਤੁਹਾਡੇ ਤੱਕ ਉਹ ਪਹੁੰਚਦੀ ਨਹੀਂ। ਤੇ ਬੇਨਤੀ ਹੈ ਨਵੇਂ ਸਬਸਕ੍ਰਾਈਬਰਸ ਨੂੰ ਵੀ ਤੇ ਪੁਰਾਣਿਆਂ ਨੂੰ ਵੀ ਕਿ ਬੈਲ ਆਈਕਨ ਜ਼ਰੂਰ ਦੱਬਿਓ ਤਾਂ ਕਿ ਤੁਹਾਡੇ ਸਾਰਿਆਂ ਦੇ ਕੋਲ ਸਾਡੀ ਵੀਡੀਓ ਜਿਵੇਂ ਹੀ ਪੋਸਟ ਹੁੰਦੀ ਹੈ, ਅਪਲੋਡ ਹੁੰਦੀ ਹੈ, ਤੁਹਾਡੇ ਤੱਕ ਨਾਲੋਂ ਨਾਲ ਪਹੁੰਚ ਜਾਵੇ। ਧੰਨਵਾਦ ਸਾਰਿਆਂ ਦਾ।